ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਜਾਲੀ ਵਾਲਾ ਡਿਜ਼ਾਈਨ ਲੈ ਕੇ ਆਈ। ਇਹ ਛੋਟੀ ਛੋਟੀ ਡੱਬੀ ਬਣਦੀ ਆ, ਬਹੁਤ ਹੀ ਸੌਖੇ ਤਰੀਕੇ ਨਾਲ ਡਿਜ਼ਾਈਨ ਬਣਦਾ ਵਾ। ਛੇ ਸਲਾਈਆਂ 'ਚ ਇਹ ਡਿਜ਼ਾਈਨ ਕੰਪਲੀਟ ਹੁੰਦਾ ਵਾ। ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ 'ਚ ਬਣ ਕੇ ਤਿਆਰ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਸੱਤ ਕੁੰਡੇ ਗਿਣ ਲੈਣੇ, ਫਿਰ ਸੱਤ, ਫਿਰ ਸੱਤ, ਸੱਤ ਸੱਤ ਕੁੰਡੇ ਗਿਣਦੇ ਹੋਏ ਦੋ ਕੁੰਡੇ ਵੱਧ ਰੱਖਣੇ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਣੀ ਆ ਕਿ ਡਿਜ਼ਾਈਨ ਕਿਵੇਂ ਬਣਦਾ। ਡਿਜ਼ਾਈਨ ਦੀ ਪਹਿਲੀ ਸਿਲਾਈ, ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਪੁੱਠਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਕਰਨਾ ਅੱਗਿਓਂ ਦੀ ਸਿਲਾਈ ਪਾ ਕੇ, ਦੋ ਦਾ ਇੱਕ ਕਰ ਦੇਣਾ ਅੱਗਿਓਂ ਦੀ। ਜਿਹੜਾ ਕੁੰਡਾ ਘਟਿਆ ਇੱਥੇ ਵਧਾਉਣਾ, ਧਾਗੇ ਨੂੰ ਡਬਲ ਵਲ ਮਾਰਨਾ, ਇੱਕ ਕੁੰਡਾ ਪੁੱਠਾ, ਜਿਹੜਾ ਕੁੰਡਾ ਘਟਿਆ ਉਹ ਵੱਧ ਗਿਆ, ਧਾਗਾ ਪਿੱਛੇ ਕਰਕੇ ਜਾਲੀ ਪਾਉਣੀ, ਕੁੰਡੇ ਦਾ ਮੂੰਹ, ਕੁੰਡੇ ਨੂੰ ਲਾਹ ਕੇ ਇਹਦਾ ਮੂੰਹ ਘੁਮਾ ਲੈਣਾ ਇਸ ਤਰੀਕੇ ਨਾਲ, ਦੋ ਦਾ ਇੱਕ ਕਰ ਦੇਣਾ, ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਇੱਕ ਕੁੰਡਾ ਪੁੱਠਾ, ਦੋ ਦਾ ਇੱਕ ਕਰਨਾ, ਜਿਹੜਾ ਕੁੰਡਾ ਘਟਿਆ ਇਹਨੂੰ ਜਾਲੀ ਪਾਉਣੀ, ਪੁੱਠੇ ਕੁੰਡੇ ਨੂੰ ਜਾਲੀ ਪਾਤੀ, ਧਾਗਾ ਬਾਹਰ ਨੂੰ ਕਰਨਾ, ਧਾਗਾ ਘੁਮਾ ਕੇ ਜਾਲੀ ਪਾਉਣੀ, ਕੁੰਡੇ ਨੂੰ ਲਾਹ ਕੇ ਸਿੱਧੇ ਕਰਕੇ ਦੋ ਦਾ ਇੱਕ ਕਰ ਦੇਣਾ, ਇੱਕ ਕੁੰਡਾ ਪੁੱਠਾ। ਪਹਿਲੀ ਸਿਲਾਈ ਦੇ ਵਿੱਚ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਪੁੱਠਾ, ਦੋ ਦਾ ਇੱਕ ਕਰਤਾ, ਧਾਗੇ ਨੂੰ ਡਬਲ ਵਲ ਮਾਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ, ਜਾਲੀ ਪਾਉਣੀ, ਕੁੰਡੇ ਦਾ ਮੂੰਹ ਘੁਮਾ ਕੇ ਦੋ ਦਾ ਇੱਕ ਕਰ ਦੇਣਾ। ਪਹਿਲੀ ਸਿਲਾਈ ਵਿੱਚ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਸ਼ੁਰੂ ਵਿੱਚ ਵੀ ਇੱਕ ਕੁੰਡਾ ਪੁੱਠਾ ਹੀ, ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ, ਜਿਹੜੇ ਉੱਧਰੋਂ ਸਿੱਧੇ ਆ ਇੱਧਰੋਂ ਪੁੱਠੇ ਕਰ ਦੇਣੇ, ਉੱਧਰੋਂ ਪੁੱਠੇ ਨੂੰ ਸਿੱਧਾ ਕਰ ਦੇਣਾ। ਇੱਕ ਕੁੰਡਾ ਪੁੱਠਾ ਇੱਧਰੋਂ ਸਿੱਧਾ ਕਰ ਦੇਣਾ, ਜਿਹੜੇ ਉੱਧਰੋਂ ਸਿੱਧੇ ਇੱਧਰੋਂ ਪੁੱਠੇ ਕਰ ਦੇਣੇ। ਦੂਸਰੀ ਸਿਲਾਈ ਸਿੱਧਿਆਂ ਦੇ ਸਿੱਧੇ, ਪੁੱਠਿਆਂ ਦੇ ਪੁੱਠੇ ਕਰਕੇ ਕੰਪਲੀਟ ਕਰਨੀ ਆ। ਇਹ ਮੈਂ ਕਰਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਦੋ ਕੁੰਡੇ ਸਿੱਧੇ ਸਿੱਧੇ, ਜਿਹੜਾ ਫਿਰ ਪੁੱਠਾ ਉਹਨੂੰ ਪੁੱਠਾ। ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ, ਪੁੱਠਿਆਂ ਤੇ ਪੁੱਠੇ, ਸਿੱਧਿਆਂ ਤੇ ਸਿੱਧੇ ਬਣਾਉਣੇ। ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਲੈਣੇ, ਜਿਹੜੇ ਸਿੱਧੇ ਉਹਨਾਂ ਨੂੰ ਸਿੱਧੇ ਕਰ ਦੇਣਾ, ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਕਰ ਦੇਣਾ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਉਹ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਚੌਥੀ ਪੁੱਠੀ ਸਾਈਡ ਤੋਂ ਕੰਪਲੀਟ ਹੋ ਗਈਆਂ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਲਏ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਪੰਜਵੀਂ ਸਿਲਾਈ 'ਚ ਐਕਸਟਰਾ ਕੁੰਡਾ ਲਾ ਲੈਣਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਕੇ ਜਾਲੀ ਪਾਉਣੀ। ਹੁਣ ਇਹ ਕੁੰਡੇ ਦਾ ਮੂੰਹ ਘੁਮਾ ਲੈਣਾ, ਦੋ ਦਾ ਇੱਕ ਕਰ ਦੇਣਾ, ਇੱਕ ਕੁੰਡਾ ਪੁੱਠਾ, ਅਗਲੇ ਦੋਵਾਂ ਦਾ ਇੱਕ ਕਰ ਦੇਣਾ, ਅੱਗਿਓਂ ਦੀ ਦੋਵਾਂ ਦਾ ਇੱਕ ਕਰਤਾ। ਜਿਹੜਾ ਕੁੰਡਾ ਘਟਿਆ ਵਧਾਉਣਾ, ਡਬਲ ਵਲ ਮਾਰ ਕੇ ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪੰਜਵੀਂ ਸਿਲਾਈ 'ਚ ਦੁਬਾਰਾ ਫਿਰ ਬਣਾਉਣਾ। ਇੱਕ ਕੁੰਡਾ ਪੁੱਠਾ, ਧਾਗੇ ਨੂੰ ਵਲ ਮਾਰਨਾ, ਕੁੰਡੇ ਦਾ ਮੂੰਹ ਘੁਮਾ ਕੇ ਦੋ ਦਾ ਇੱਕ ਕਰ ਦੇਣਾ, ਇੱਕ ਕੁੰਡਾ ਪੁੱਠਾ, ਦੋ ਦਾ ਇੱਕ ਕਰਨਾ, ਡਬਲ ਵਲ ਮਾਰ ਕੇ ਇੱਕ ਕੁੰਡਾ ਪੁੱਠਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣ ਜਾਂਦਾ ਵਾ। ਡਬਲ ਵਲ ਮਾਰਨਾ, ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ।
ਡਿਜ਼ਾਈਨ ਦੀਆਂ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ, ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਕਰ ਦੇਣਾ, ਸਿੱਧਿਆਂ ਨੂੰ ਪੁੱਠੇ ਕਰ ਦੇਣਾ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਬਣਾ ਕੇ ਫਿਰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਬਹੁਤ ਹੀ ਜਲਦੀ ਡਿਜ਼ਾਈਨ ਇਹ ਬਣਦਾ, ਬਹੁਤ ਹੀ ਸੌਖਾ। ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ, ਗਰਲਸ ਟੌਪ 'ਤੇ, ਫਰੋਕ 'ਤੇ, ਸਕਿਵੀ 'ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.